ਇਸ ਵਾਰੀ ਅਸੀਂ ਕੀ ਉਮੀਦ ਕਰ ਸਕਦੇ ਹਾਂ ਕਿ ਕੋਈ ਖਜ਼ਾਨੇ ਵਿੱਚ ਸੁਧਾਰ ਆਈ ਹੈ? ਪਰ ਅੱਜ ਵੀ ਮੁਲਾਜ਼ਮ ਚੰਡੀਗੜ੍ਹ ਵਿੱਚ ਹੀ ਬੈਠੇ ਹੋਏ ਨੇ, ਉਹ ਕਹਿ ਰਹੇ ਕਿ ਅਸੀਂ ਜੇ ਸਾਡੇ ਡੀਏ ਨਾ ਪੇ ਕੀਤੇ ਗਏ, 7th commission ਲਾਗੂ ਕੀਤਾ ਗਿਆ, ਅਸੀਂ ਕਲਮ ਹੜਤਾਲ ਕਰ ਦਾਂਗੇ। ਤੇ ਅਜੇ ਕਿੱਥੇ ਮੁਲਾਜ਼ਮ ਤੰਗੀ ਮਹਿਸੂਸ ਕਰ ਰਹੇ ਨੇ? ਕੇਂਦਰ ਸਰਕਾਰ ਵੱਲੋਂ ਪੈਸਾ ਆਇਆ ਹੈ, ਪਰ ਪੰਜਾਬ ਸਰਕਾਰ ਸਾਡਾ ਰਿਲੀਜ਼ ਨਹੀਂ ਕਰ ਰਹੀ। ਮੇਨ ਮੁਸ਼ਕਿਲ ਸੀ ਕਿ ਸਾਡੀ ਆਮਦਨ ਘੱਟ ਹੈ ਤੇ ਖਰਚਾ ਵੱਧ ਹੈ, ਜੋ ਅਸੀਂ ਕਰਜ਼ੇ ਦਾ ਇੰਟਰਸਟ ਦੇਣਾ ਹੈ ਉਹ ਵੱਧ ਹੈ। ਅਸੀਂ ਉੱਥੇ ਕਿਤੇ ਲੈਵਲ ਤੇ ਆਏ ਹਾਂ ਕਿ ਅਜੇ ਵੀ ਸਾਡੀ ਆਮਦਨ ਘੱਟ ਹੀ ਚੱਲ ਰਹੀ ਹੈ। ਅੱਜ ਇਹ ਵੀ ਗੱਲਾਂ ਚੱਲ ਰਹੀਆਂ, ਬਠਿੰਡੇ ਦੀ ਜਿਹੜੀ ਲੋਕ ਸਭਾ ਚੋਣ ਹੈ ਉਸ ਵਿੱਚ ਮਨਪ੍ਰੀਤ ਬਾਦਲ ਦੀ ਵਾਈਫ ਉਤਰਨਗੇ ਜਾਂ ਬੇਟਾ ਉਤਰਨਗੇ, ਤਾਂ ਤੁਹਾਡੇ ਵੱਲੋਂ ਕੋਈ ਲੜੇਗਾ? ਤੇ ਜਿਹੜੇ 3 ਸਾਲ ਬਚੇ ਹੈ ਉਹ ਤੇ ਅਸੀਂ ਦੇਖਾਂਗੇ ਕਿ ਪੰਜਾਬ ਸਰਕਾਰ ਦਾ ਜੋ ਕਮਾਈ ਹੈ ਉਹ ਮੁਨਾਫੇ ਵਿੱਚ ਆਏਗੀ। ਚੋਣ ਤੋਂ ਪਹਿਲਾਂ ਮੈਨੂੰ ਇੰਟਰਵਿਊ ਦਿੱਤੀ, ਤੁਸੀਂ ਕਿਹਾ ਸੀ ਕਿ ਕਮਰ ਕੱਸਣੀ ਪੈਣੀ ਹੈ ਤੇ ਕੁਝ ਇਹੋ ਜਿਹੀਆਂ ਕੁਰਬਾਨੀਆਂ ਸਰਕਾਰ ਨੂੰ ਕਰਨੀਆਂ ਪੈਣੀਆਂ। ਤੁਸੀਂ ਅੱਜ ਮੰਨਦੇ ਹੋ ਕਿ ਉਹ ਕੁਰਬਾਨੀਆਂ ਹੋ ਰਹੀਆਂ, ਪੰਜਾਬ ਸਰਕਾਰ ਦੀ ਕਮਰ ਕੱਸੀ ਗਈ ਹੈ?
ਜਿੰਨੇ ਲੋਕ ਮਨਪ੍ਰੀਤ ਨੂੰ ਗਾਲਾਂ ਕੱਢੀ ਜਾਂਦੇ ਆ, ਉਹ ਸਮਝ ਲਓ ਕਮਰ ਕੱਸੀ ਕਰਕੇ ਕੱਢ ਰਹੇ।